ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰਾਮਬਾਣ ਨਿੰਬੂ ਦੇ ਅਚਾਰ ਦੀ ਰੈਸਪੀ ਹੈ ਜਿਹੜੀ ਉਹ ਲੈ ਕੇ ਆਏ ਆ। ਇਹ ਨਿੰਬੂ ਦਾ ਅਚਾਰ ਆ ਜਿਹੜਾ ਵਿਟਾਮਿਨ ਸੀ ਦੇ ਨਾਲ ਭਰਪੂਰ ਹੁੰਦਾ ਹੈ ਤੇ ਹਾਜ਼ਮਾ ਵੀ ਤੰਦਰੁਸਤ ਰੱਖਦਾ ਹੈ। ਤੇ ਹੁਣ ਆਪਾਂ ਨਿੰਬੂ ਦਾ ਅਚਾਰ ਆ ਜਿਹੜਾ ਬਣਾਉਣਾ ਸ਼ੁਰੂ ਕਰਾਂਗੇ। ਨਿੰਬੂ ਦਾ ਅਚਾਰ ਬਣਾਉਣ ਦੇ ਲਈ ਆਪਾਂ ਨੇ ਇਹ ਘਰ ਦੇ ਹੀ ਨਿੰਬੂ ਨੇ ਆਪਣੇ, ਜੋ ਕਿ ਆਪਾਂ ਨੇ ਲਏ ਨੇ, ਇਹ ਮੇਰੀ ਸਿਸਟਰ ਨੇ ਭੇਜੇ ਸੀਗੇ। ਤੇ ਨਿੰਬੂਆਂ ਦਾ ਸਾਈਜ਼ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਕਾਫੀ ਵੱਡਾ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਧੁੱਪਾਂ ਦੇ ਵਿੱਚ ਸੁਕਾ ਲਿਆ ਸੀਗਾ। ਇਹਨਾਂ ਦਾ ਜਿਹੜਾ ਬਿਲਕ ਹੈ ਇਹ ਵੀ ਬਹੁਤ ਮੋਟਾ ਹੁੰਦਾ ਏ, ਤੇ ਜੇਕਰ ਆਪਾਂ ਇਹਨਾਂ ਨੂੰ ਦੋ ਤਿੰਨ ਦਿਨ ਧੁੱਪ ਦੇ ਵਿੱਚ ਸੁਕਾ ਲੈਂਦੇ ਹਾਂ ਤਾਂ ਨਿੰਬੂ ਦਾ ਜਿਹੜਾ ਬਿਲਕ ਆ ਉਹ ਵੀ ਥੋੜ੍ਹਾ ਪਤਲਾ ਪੈ ਜਾਂਦਾ। ਤੇ ਹੁਣ ਆਪਾਂ ਨਿੰਬੂਆਂ ਨੂੰ ਆ ਜਿਹੜਾ ਕੱਟ ਲਵਾਂਗੇ। ਇਹਨਾਂ ਦੇ ਆਪਾਂ ਅੱਠ ਅੱਠ ਪੀਸ ਕਰਾਂਗੇ। ਆਪਾਂ ਨੇ ਵਿਚਕਾਰ ਤੋਂ ਨਿੰਬੂ ਆ ਜਿਹੜਾ ਕੱਟ ਲੈਣਾ। ਜੇਕਰ ਤੁਸੀਂ ਵੱਡੇ ਪੀਸ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਬੜੇ ਵੀ ਰੱਖ ਸਕਦੇ ਹੋ। ਆਪਾਂ ਨੇ ਜਿਹੜਾ ਇਹਨਾਂ ਦਾ ਸਾਈਜ਼ ਆ ਇਹ ਛੋਟਾ ਹੀ ਰੱਖਿਆ ਏ, ਤਾਂ ਕਿ ਜਿਹੜਾ ਅਚਾਰ ਆ ਆਪਣਾ ਉਹ ਵੇਸਟ ਨਾ ਹੋਵੇ। ਤੇ ਹੁਣ ਆਪਾਂ ਨੇ ਨਿੰਬੂਆਂ ਨੂੰ ਆ ਜਿਹੜਾ ਇਸੇ ਤਰ੍ਹਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਕੱਟ ਲੈਣਾ। ਇਹਨਾਂ ਦੇ ਜਿਹੜਾ ਡੰਡੀ ਵਾਲਾ ਪਾਰਟ ਤੇ ਉੱਪਰਲਾ ਪਾਰਟ ਆ ਇਹ ਵੀ ਆਪਾਂ ਕੱਟ ਕੇ ਹੀ ਇਹਨਾਂ ਨੂੰ ਜਿਹੜਾ ਇਹ ਪੀਸਿਸ ਦੇ ਵਿੱਚ ਤਿਆਰ ਕਰਾਂਗੇ। ਤੇ ਨਿੰਬੂ ਨੇ ਜਿਹੜੇ ਆਪਣੇ ਬਿਲਕੁਲ ਫਰੈਸ਼ ਸੀਗੇ, ਦੋ ਤਿੰਨ ਦਿਨ ਦੀ ਧੁੱਪ ਲਗਵਾਉਣ ਤੋਂ ਬਾਅਦ ਵੀ ਇਹਨਾਂ ਦੇ ਵਿੱਚ ਜਿਹੜਾ ਰਸਾ ਉਹ ਕਾਫੀ ਮਾਤਰਾ ਦੇ ਵਿੱਚ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮੇਰੀਆਂ ਭੈਣਾਂ ਨਿੰਬੂ ਦਾ ਅਚਾਰ ਆ ਜਿਹੜਾ ਉਹ ਨੂਣ ਲਾ ਕੇ ਪਹਿਲਾਂ ਉਹਨਾਂ ਦਾ ਪਾਣੀ ਆ ਜਿਹੜਾ ਕੱਢ ਦਿੰਦੀਆਂ ਨੇ ਰਸੇ ਦਾ, ਉਹ ਉਸ ਤਰ੍ਹਾਂ ਤਿਆਰ ਕਰਦੀਆਂ ਨੇ। ਪਰ ਆਪਾਂ ਇਸ ਕਰਕੇ ਇਹਨਾਂ ਨੂੰ ਦੋ ਤਿੰਨ ਦਿਨ ਦੀ ਧੁੱਪ ਲਵਾ ਲਈ ਸੀ ਤਾਂ ਕਿ ਜਿਹੜਾ ਇਹਨਾਂ ਦਾ ਜਿਹੜਾ ਰਸ ਆ ਥੋੜ੍ਹਾ ਜਿਹਾ ਉਹ ਮੁੜ ਜਾਵੇ। ਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਇਹਨਾਂ ਨੂੰ ਕੱਟ ਲੈਣਾ। ਤੇ ਦੇਖੋ ਆਪਾਂ ਨੇ ਨਿੰਬੂ ਆ ਜਿਹੜੇ ਇਸੇ ਤਰ੍ਹਾਂ ਸਾਰੇ ਕੱਟ ਕੇ ਰੱਖ ਲੈਣੇ ਨੇ। ਇਹ ਜਿਹੜਾ ਨਿੰਬੂ ਦਾ ਅਚਾਰ ਆ ਇਹ ਇਹਦੇ ਵਿੱਚ ਬਹੁਤ ਹੀ ਪੌਸ਼ਟਿਕ ਤੱਤ ਹੁੰਦੇ ਨੇ, ਜੋ ਕਿ ਆਪਣੇ ਸਰੀਰ ਵਿੱਚ ਖੂਨ ਦੀ ਜਿਹੜੀ ਗਤੀ ਆ ਉਹਦੇ ਵਿੱਚ ਵੀ ਸੁਧਾਰ ਕਰਦੇ ਨੇ ਤੇ ਆਪਣਾ ਹਾਜ਼ਮਾ ਵੀ ਤੰਦਰੁਸਤ ਕਰਦੇ ਨੇ ਤੇ ਨਾਲ ਹੀ ਆਪਾਂ ਨੂੰ ਗਰਮੀ ਤੋਂ ਵੀ ਬਚਾਉਂਦੇ ਨੇ। ਤੇ ਨਿੰਬੂ ਦੇ ਅਚਾਰ ਦੇ ਵਿੱਚ ਜਿਹੜੇ ਆਪਾਂ ਨੇ ਮਸਾਲਿਆਂ ਦਾ ਇਸਤੇਮਾਲ ਕੀਤਾ ਆਪਾਂ ਉਹ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ। ਆਪਾਂ ਨੇ ਇਹਦੇ ਵਿੱਚ ਇੱਕ ਚਮਚ ਆ ਜਿਹੜਾ ਲਾਲ ਮਿਰਚ ਦਾ ਲਿਆ ਤੇ ਨਾਲ ਹੀ ਆਪਾਂ ਨੇ ਇੱਕ ਚਮਚਾ ਹਲਦੀ ਦਾ ਲਿਆ ਤੇ ਆਪਾਂ ਨੇ ਪੌਣਾ ਕੁ ਚਮਚਾ ਇਹਦੇ ਵਿੱਚ ਕਾਲੀ ਮਿਰਚ ਅਤੇ ਜੀਰੇ ਦਾ ਪਾਊਡਰ ਲਿਆ ਏ। ਤੇ ਨੂਣ ਆ ਜਿਹੜਾ ਆਪਾਂ ਟੇਸਟ ਅਨੁਸਾਰ ਪਾਵਾਂਗੇ ਤੇ ਨਾਲ ਹੀ ਆਪਾਂ ਇੱਕ ਚਮਚ ਇਹਦੇ ਵਿੱਚ ਜਮੈਣ ਦਾ ਲਿੱਤਾ ਏ।
ਇਹ ਸਾਰੇ ਮਸਾਲੇ ਨੇ ਜਿਹੜੇ ਆਪਾਂ ਨੇ ਇਹ ਆਪਾਂ ਨਿੰਬੂਆਂ ਦੇ ਵਿੱਚ ਮਿਕਸ ਕਰ ਦੇਣੇ ਨੇ। ਬਾਕੀ ਮਸਾਲੇ ਆ, ਜੇਕਰ ਤੁਸੀਂ ਵੱਧ ਘੱਟ ਪਾਉਣੇ ਚਾਹੁੰਦੇ ਹੋ ਤਾਂ ਤੁਸੀਂ ਪਾ ਵੀ ਸਕਦੇ ਹੋ, ਪਰ ਆਪਾਂ ਇਹ ਮਸਾਲੇ ਨੇ ਜਿਹੜੇ ਇੰਨੇ ਕੁ ਇਸਤੇਮਾਲ ਕੀਤੇ ਨੇ। ਜੇਕਰ ਆਪਾਂ ਬਹੁਤੇ ਜ਼ਿਆਦਾ ਮਸਾਲੇ ਪਾ ਲੈਂਦੇ ਹਾਂ ਤਾਂ ਆਪਣਾ ਜਿਹੜਾ ਅਚਾਰ ਆ ਉਹਦਾ ਟੇਸਟ ਆਪਾਂ ਨੂੰ ਪੂਰਾ ਪ੍ਰੋਪਰ ਚੰਗੀ ਤਰ੍ਹਾਂ ਨਹੀਂ ਸਮਝ ਆਉਂਦਾ ਹੈਗਾ, ਅਤੇ ਥੋੜ੍ਹੇ ਮਸਾਲੇ ਹੀ ਰੱਖਣੇ ਚਾਹੀਦੇ ਨੇ ਤਾਂ ਕਿ ਜਿਹੜਾ ਟੇਸਟ ਆ ਉਹ ਵੀ ਵਧੀਆ ਬਣਿਆ ਰਹੇ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਅਚਾਰ ਨੂੰ ਮਿਕਸ ਕਰ ਲਵਾਂਗੇ ਤਾਂ ਕਿ ਜਿਹੜਾ ਨੂਣ ਅਤੇ ਮਿਰਚ ਦੀ ਮਸਾਲਿਆਂ ਦੀ ਕੋਟਿੰਗ ਆ ਜਿਹੜੀ ਅਚਾਰ ਦੇ ਵਿੱਚ ਤੇ ਚੰਗੀ ਤਰ੍ਹਾਂ ਹੋ ਜਾਵੇ ਅਤੇ ਨਾਲ ਹੀ ਇਹਨਾਂ ਮਸਾਲਿਆਂ ਦਾ ਫਲੇਵਰ ਆ ਜਿਹੜਾ ਚੰਗੀ ਤਰ੍ਹਾਂ ਰਚ ਜਾਵੇ। ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਆਪਾਂ ਕਾਲਾ ਨਮਕ ਵੀ ਥੋੜ੍ਹਾ ਜਿਹਾ ਐਡ ਕੀਤਾ ਸੀਗਾ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣਾ ਭੁੱਲ ਗਏ ਸੀਗੇ, ਸਕਿੱਪ ਹੋ ਗਿਆ ਸੀਗਾ ਉਹ ਪਾਰਟ। ਕਾਲਾ ਨਮਕ ਆ ਜਿਹੜਾ ਉਹ ਵੀ ਬਹੁਤ ਵਧੀਆ ਹੁੰਦਾ ਹੈ, ਜੋ ਕਿ ਗੈਸ ਅਤੇ ਕਬਜ਼ ਨੂੰ ਆ ਜਿਹੜਾ ਦੂਰ ਰੱਖਦਾ ਹੈ। ਅਤੇ ਜਮੈਣ ਆ ਜਿਹੜੀ ਇਹ ਵੀ ਆਪਾਂ ਨੂੰ ਅਚਾਰ ਦੇ ਵਿੱਚ ਜ਼ਰੂਰ ਪਾਉਣੀ ਚਾਹੀਦੀ ਆ। ਕਈ ਕੀ ਆ ਕਿ ਜਵੈਣ ਦਾ ਟੇਸਟ ਆ ਜਿਹੜਾ ਪਸੰਦ ਨਹੀਂ ਕਰਦੇ ਹੈਗੇ, ਪਰ ਉਹ ਥੋੜ੍ਹੀ ਮਾਤਰਾ ਦੇ ਵਿੱਚ ਪਾ ਸਕਦੇ ਨੇ। ਜਿਵੇਂ ਕਿ ਤੁਸੀਂ ਸਾਰੇ ਮਸਾਲੇ ਜਿਵੇਂ ਰਾਈ ਵਗੈਰਾ ਪਾਉਣੀ ਹੋਵੇ, ਸੌਂਫ ਵਗੈਰਾ ਵੀ ਪਾਉਣੀ ਹੋਵੇ ਤਾਂ ਉਹਦੇ ਵਿੱਚ ਗ੍ਰੈਂਡ ਕਰਕੇ ਵੀ ਥੋੜ੍ਹੀ ਜਿਹੀ ਜਮੈਣ ਆ ਜਿਹੜੀ ਪਾ ਸਕਦੇ ਹੋ। ਅਤੇ ਹੁਣ ਆਪਾਂ ਨੇ ਮਸਾਲੇ ਨੇ ਜਿਹੜੇ ਚੰਗੀ ਤਰ੍ਹਾਂ ਮਿਕਸ ਕਰ ਲਏ ਨੇ ਅਤੇ ਇੱਕ ਦੋ ਪੀਸ ਆਪਣੇ ਰਹਿ ਗਏ ਸੀਗੇ, ਉਹਨਾਂ ਦੇ ਉੱਪਰ ਵੀ ਆਪਾਂ ਨੇ ਚੰਗੀ ਤਰ੍ਹਾਂ ਨੂਣ ਮਿਰਚਾ ਜਿਹੜਾ ਉਹ ਫੈਲਾਤਾ ਏ। ਅਤੇ ਆਪਾਂ ਨੇ ਪਰਾਤ ਆ ਜਿਹੜੀ ਬਿਲਕੁਲ ਸੁੱਕੀ ਲਈ ਸੀਗੀ, ਆਪਾਂ ਧੁੱਪ 'ਚ ਸੁਕਾ ਲਈ ਸੀ। ਅਤੇ ਪਾਣੀ ਤੋਂ ਆ ਜਿਹੜਾ ਅਚਾਰ ਦਾ ਬਚਾਅ ਰੱਖਣਾ ਚਾਹੀਦਾ। ਪਾਣੀ ਵਾਲਾ ਹੱਥ ਲੱਗਣ ਦੇ ਨਾਲ ਕੀ ਆ, ਅਚਾਰ ਆ ਜਿਹੜਾ ਆਪਣਾ ਜਲਦੀ ਖਰਾਬ ਹੋ ਜਾਂਦਾ ਏ। ਇਸ ਕਰਕੇ ਆਪਾਂ ਹੁਣ ਇਸ ਨੂੰ ਇੱਕ ਸੁੱਕੇ ਡੱਬੇ ਦੇ ਵਿੱਚ ਕੱਢ ਲਵਾਂਗੇ। ਜੇਕਰ ਤੁਹਾਡੇ ਕੋਲ ਕੰਚ ਦਾ ਜਾਰ ਹੋਵੇ ਤਾਂ ਤੁਸੀਂ ਉਹਦੇ ਵਿੱਚ ਵੀ ਪਾ ਸਕਦੇ ਹੋ। ਕੰਚ ਦੇ ਅਚਾਰ ਦੇ ਵਿੱਚ ਆ ਜਿਹੜਾ ਅਚਾਰ ਬਹੁਤ ਵਧੀਆ ਰਹਿੰਦਾ। ਅਤੇ ਆਪਣੇ ਕੋਲ ਪਲਾਸਟਿਕ ਦਾ ਡੱਬਾ ਸੀਗਾ, ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਧੁੱਪ ਦੇ ਵਿੱਚ ਸੁਕਾ ਲਿਆ ਸੀ। ਅਤੇ ਹੁਣ ਆਪਾਂ ਅਚਾਰ ਨੂੰ ਆ ਜਿਹੜਾ ਆਪਾਂ ਮਿਕਸ ਕਰ ਦੇਵਾਂਗੇ ਡੱਬੇ ਦੇ ਵਿੱਚ ਪਾ ਕੇ ਐਨ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਇਸ ਨੂੰ ਪਾਉਣ ਤੋਂ ਬਾਅਦ ਦੋ ਦਿਨ ਬਾਅਦ ਆਪਾਂ ਇਹਨੂੰ ਧੁੱਪੇ ਰੱਖ ਦਾਂਗੇ। ਜੇਕਰ ਤੁਹਾਨੂੰ ਮੇਰੀ ਅਚਾਰ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦਿਓ। ਨਾਲ ਹੀ ਜੇਕਰ ਤੁਸੀਂ ਮੇਰੀਆਂ ਹੋਰ ਵੀਡੀਓਜ਼ ਵੀ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।